ਓ ਮਾਮਾ, ਕੀ ਚੱਕਰ ਪੈ ਗਿਆ ਇਹਨੂੰ? ਹੈ ਮਾਮੇ, ਆ ਚੱਕਰ ਕੀ ਪੈ ਗਿਆ ਮਾਮਾ? ਪੈ ਆ ਕਰੀ ਮੂਹਰੋਂ ਸਮਾਨ ਜਾਂ ਪਰੇ ਵੀਰੇ। ਲਓ ਵੀ ਟਰੈਕਟਰ ਆਉਂਦਾ ਬਾਹਰ, ਇੱਕ ਕੱਢਿਆ ਹੁੰਦਾ ਉਹਦੇ ਮਗਰ ਹੁਣ ਪਾ ਕੇ ਲਿਆਉਣਾ ਤਵੀਆਂ। ਆਹ ਸੱਚ ਹਲ ਤਵੀਆਂ ਕੱਢ ਦਿੱਤੀਆਂ, ਜਿਹੜਾ ਉਹਨਾਂ ਦੇ ਹਲ ਮਾਰਦੇ ਨੇ। ਫੇਰ ਲਾਉਣਾ ਇੱਥੇ ਕੰਪਿਊਟਰ ਕਰਾਂ, ਹੂੰ ਕੰਪਿਊਟਰ ਕਰਾਉਣਾ। ਫੇਰ ਦੁਬਾਰਾ ਢਾਈ ਤਿੰਨ ਵਜੇ ਤੋਂ ਬਾਅਦ ਫਿਰ ਫੇਰ ਲਾਵਾਂਗੇ ਕੰਪਿਊਟਰ ਕਰਾਂ, ਸਕੂਟਰ ਕਰਾਂ। ਉਹ ਖੜਾ ਦੂਜਾ ਹਲ ਪਾ ਲਈਏ ਤੇ ਲਾਓ ਵੀ ਮੋਟਰ ਚਲਾ, ਹੋਰ ਫਟਾਫਟ ਭਰ ਦੂ ਮੋਟਰ। ਉਹ ਪਰਲੀ
ਪਾਲੀ ਤੇ ਚਲਾਊ, ਆਪਾਂ ਕਿਹੜਾ ਪਾਈਪ ਲਾਇਆ ਵਾ ਉਹਨੇ ਚ।
ਪਾਈਪ ਦੀ ਕੀ ਲੋੜ ਆ, ਉਹਦੇ ਨਾਲ ਫਟਾਫਟ ਬਾਲਟੀ ਭਰ ਜਾ ਕਰੂ, ਕਿੱਥੇ ਇੰਨਾ ਟਾਈਮ ਲੱਗਦਾ ਬਾਲਟੀ ਭਰਨ ਨੂੰ। ਉਹ ਵੀ ਮਿਸਤਰੀ ਕਰਮਜੀਤ ਸਿੰਘ ਕਰਮਾ ਨੱਕਾ ਬਣਾਉਣ ਜਾਣਗੇ ਹੁਣ ਖੇਤ। ਫਿਰ ਮੋਟਰ ਚਲਾ ਕੇ ਆਪਾਂ ਢੋਲ ਭਰ ਲਈਏ, ਇਹ ਸਮਾਨ ਆਪਾਂ ਟਰਾਲੀ ਚ ਲਾ ਦੇ ਸਾਰਾ, ਬਰੇਤੀ ਬਰੂਤੀ ਤੇ ਸੀਮੈਂਟ ਦੀ ਬੋਰੀ ਵੀ ਲੈ ਆਂਦੀ। ਮੋਟਰ ਚਲਾ ਕੇ ਫਟਾਫਟ ਭਰ ਜੂਗਾ। ਜੇ ਕਿਤੇ ਛੋਟੀ ਪਾਈਪ ਹੁੰਦੀ ਆਪਾਂ ਫਿਰ ਚੱਕ ਲਾਂਗੇ, ਪਾਈਪ ਬਾਹਲੀ ਵੱਡੀ ਆ, ਉਹਦੇ ਤਾਂ ਫਿਰ ਬਾਲੀ ਇਕੱਠੇ ਵਾਲ ਕੱਢਦੇ ਹੀ ਰਹਿ ਜਾਂਗੇ ਆਪਾਂ ਪੰਜ ਸੱਤ ਮਿੰਟ ਤਾਂ। ਹੈ ਮਾਮਾ, ਉੱਥੇ ਕਿਉਂ ਗਈ ਦੁਕਾਨ ਤੇ, ਸੀਮੈਂਟ ਵਾਲੀ ਦੁਕਾਨ ਤੇ? ਦੱਸ ਦੇ ਓ ਮਾਮਾ। ਤੇ ਚਲੋ ਫਿਰ ਹੁਣ ਭਰ ਲਿਆ ਆਪਾਂ ਢੋਲ, ਤੇ ਫਿਰ ਸਾਨੂੰ ਖੇਤ ਚੱਲ ਕੇ ਮਿਲਦੇ ਆ ਮਿਸਤਰੀ ਦੇ ਨਾਲ। ਮਿਸਤਰੀ ਜੀ ਦੇ ਨਾਲ ਮਿਲਾਂਗੇ ਆਪਾਂ ਤੁਹਾਨੂੰ ਖੇਤ ਚੱਲ ਕੇ। ਮਿਸਤਰੀ ਜੀ ਸਵੇਰੇ ਟੋਆ ਆਪ, ਆਪ ਪੱਟ ਕੇ ਆਏ ਨੇ। ਊਂ ਜਾਣੀ ਲੇਬਰ ਦੀ ਲੋੜ ਨਹੀਂ ਹੈਗੀ ਜੇ ਮਿਸਤਰੀ ਜੀ ਇਹ ਹੁਣ, ਲੇਬਰ ਬਹੁਤ ਘੱਟ ਲੱਗਦੀ ਹੈ ਮਿਸਤਰੀਆਂ ਨਾਲ। ਨਹੀਂ ਦੂਜੇ ਮਿਸਤਰੀ ਤਿੰਨ ਤਿੰਨ ਚਾਰ ਤਿੰਨ ਤਿੰਨ ਚਾਰ ਚਾਰ ਜਾਣੇ ਲੇਬਰ ਤੇ ਰੱਖਦੇ ਨੇ, ਆਹ ਇੱਕ ਬੰਦਾ ਹੀ ਆ ਲੇਬਰ ਤੇ, ਇੱਕ ਬੰਦਾ ਹੀ ਆ।
ਬਾਹਲੇ ਚੰਗੇ ਬੰਦੇ ਦੀ ਲੋੜ ਨਹੀਂ ਪੈਂਦੀ ਇਹਨੂੰ, ਇੱਕ ਦੋ ਬਾਹਲੇ ਚੰਗੇ ਬੰਦੇ ਦੀ ਲੋੜ ਨਹੀਂ ਪੈਂਦੀ, ਇੱਕ ਦੋ ਲੰਡੂ ਜਿਹੇ ਬੰਦੇ ਚਾਹੀਦੇ।
ਹਾਂ ਬਸ। ਇੱਕ ਮਿਸਤਰੀ ਖੁਸ਼ ਰਹਿੰਦਾ ਯਾਰ, ਮਿਸਤਰੀ ਗੁੱਸਾ ਨਹੀਂ ਕਰਦਾ ਜਮੀ ਵੀ।
ਹਰ ਵਰਗੇ ਨਿੱਕੇ ਨਿੱਕੇ ਚਾਹੀਦੇ ਲੰਡੂ ਚੰਡੂ ਜਿਹੇ।
ਮਿਸਤਰੀ ਇਹ ਹੁਣ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮਿਸਤਰੀ ਕਰਮਜੀਤ ਸਿੰਘ ਕਰਮਾ, ਸਾਡੇ ਪਿਆਰੇ ਮਾਮਾ ਜੀ ਮਿਸਤਰੀ ਬਣੇ ਹੋਏ ਨੇ।
ਆਇਆ ਆਇਆ ਨਾ ਕਰੀ ਪਿਆਰੇ ਮਾਮਾ ਜੀ ਸ਼ਹੀਦੀ।
ਹਾਏ ਓਏ
ਤੂੰ ਤਾਂ ਸੀਰੀਅਸ ਹੀ ਲੈ ਗਿਆ ਮਾਮਾ ਗੱਲ।
ਹਾਏ ਓਏ, ਫਿਰ ਉਹਨੇ ਕਹਿੰਦੇ ਪਿਆਰੇ ਮਾਮਾ ਜੀ ਸਾਡੇ ਇੱਥੋਂ ਦੁਨੀਆ ਤੋਂ ਸੇ ਤੁਰ ਜਾਂਦੇ।
ਪਿਆਰੇ ਮਾਮਾ ਜੀ ਸਾਡੇ ਮਿਸਤਰੀ ਬਣ ਚੁੱਕੇ ਨੇ ਤੇ ਹੁਣ ਵੱਡੇ ਵੱਡੇ ਮਿਸਤਰੀਆਂ ਨੂੰ ਮਾਤ ਪਾਉਣਗੇ ਇਹ।
ਮਤ ਤਾਂ ਪਹਿਲਾਂ
ਇਹ ਉਹ ਮਿਸਤਰੀ ਨੇ
ਠੀਕ ਹੈ, ਕਹੀ ਨਾ ਪੱਟ ਕੇ ਪਿੱਛੇ ਨੂੰ ਮਾਰ ਬਾਈ ਇੱਥੋਂ ਕਹੀ ਨਾ।
ਜਿਨ੍ਹਾਂ ਦੇ ਜਿਨ੍ਹਾਂ ਦੇ ਉਦੋਂ ਹੱਥ ਵੱਢੇ ਸੀ, ਉਹ ਮਹਿਲ ਜਾ ਪਵਾ ਕੇ ਓਏ ਉਹ ਮਿਸਤਰੀ ਨੇ।
ਕਹੀ ਕਿੱਥੇ ਆ?
ਆ ਇੱਥੇ ਹੋਊਗੀ ਕਹੀ, ਆਪਾਂ ਲਿਆਏ ਨਹੀਂ ਆਏ
ਕਹੀ ਉਹਦੇ ਕੋਲ ਆ, ਸੀਪੇ ਕੋਲ।
ਆਪਣੇ ਕਹੀ ਲਿਆਏ ਨਹੀਂ ਤੁਸੀਂ?
ਆਪਣੀ ਕਹੀ ਮੈਨੂੰ ਲੱਗਦਾ ਉੱਥੇ ਹੀ ਰਹਿ ਗਈ ਫਿਰ ਬਰੇਤੀ ਭਰੀ।
ਟਰਾਲੀ ਦੇਖੀ ਟਰਾਲੀ।
ਪਾਪੀ ਬੰਦੇ ਇਹ ਫੜੂ ਚੂਹੀ, ਇਹ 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 ਮਾਰਤੀ, ਆਓ ਮਾਰਤੀ, ਛੱਡਦਾ ਕਿਤੇ।
ਪੱਥੇ ਪੱਥੇ ਪੱਥੇ
ਲੱਭ ਗਈ ਸੋਨੇ ਦੀ ਖਾਣ।
ਆ ਆ ਗਈ। ਆਹਾ ਆ ਬਾਲਾ ਹੀ ਸੀਰੀਅਸ ਹੋਇਆ ਫਿਰਦਾ ਤੂੰ।
ਸਾਰੇ ਪੂਰਾ ਦੇਖੀ, ਸਾਰੇ ਫੜ ਫੜ ਭੌਂਕਦਾ ਪੰਦਰਾਂ ਮਿੰਟਾਂ ਦੇ ਵਿੱਚ।
ਓਏ ਮਾਮਾ, ਤੇਰਾ ਮੂੰਹ ਭਾਗਾਂ ਵਾਲਾ ਅੱਜ। ਓ ਮਾਮਾ, ਮੂੰਹ ਭਾਗਾਂ ਵਾਲਾ ਤੇਰਾ ਅੱਜ, ਬੱਦਲ ਕਰਾਤਾ ਤੈਂ, ਰੱਬ ਤਰਸ ਖਾ ਗਿਆ ਤੁਹਾਡੇ ਤੇ।
ਮੈਂ ਕਹੀ ਗਲਾਸ ਦੇ ਤਾਂ ਪਾਣੀ ਪੀਣ ਨੂੰ ਰੱਬ ਦਾ ਤਰਸ ਖਾ ਗਿਆ।
ਗਲਾਸ ਉਹ ਕੱਪ ਦੀ ਦਾ।
ਉਹ ਭੈਣਾ ਚੂਹੀ ਸੂਣ ਵਾਲੀ ਸੀ, ਉਹ ਬੱਚੇ ਕੱਢਤੇ ਮਗਰ ਦੀ ਉਹਦੇ। ਉਹ ਕਿੱਡਾ ਪਾਪ ਓਏ।
ਨਿਕ ਨਿਕਲ ਜਾਂਦੇ
ਓ ਪਾਪੀ ਓਏ
ਹਾਂ, ਸੂਣ ਵਾਲੀ ਸੀ।
ਭੈਣ ਦੀ ਲੁੱਲ ਸਦਾਵੇ ਖੜੀ ਹੋ ਗਏ।
ਉਹ ਜਾ ਉਹ
ਹੋ ਗਈ। ਤੇ ਹੁਣ ਇਹਦੇ ਮਗਰ ਪਾ ਲਿਆ ਕੰਪਿਊਟਰ ਕਰਾ ਦਵਾ ਲਏ। ਹੁਣ ਆਪਾਂ ਚੱਲੇ ਆਂ ਪੰਚਾਇਤੀ ਚ ਕੰਪਿਊਟਰ ਕਰਾ ਮਾਰਨ। ਪਹਿਲਾਂ ਉਹ ਚ ਤਵੀਆਂ ਤੁਵੀਆਂ ਹਲ ਹੁਲ ਸਾਰੇ ਮਾਰੇ ਜਾਂਦੇ ਤੇ ਮਾਮਾ ਵੱਟਾਂ ਤੇ ਲਾਉਣ ਲੱਗਿਆ ਪੁੱਠਾ ਕਰਾ, ਤੇ ਆਪਾਂ ਚਾ ਲਾਉਣ ਜਾਂਦੇ ਹੁਣ ਕੰਪਿਊਟਰ ਕਰਾ। ਸਮਾਨ ਆਪਣਾ ਸਾਰਾ ਰੱਖ ਲਿਆ ਆਪਾਂ, ਹੁਣ ਹੁੱਕ ਪਾ ਲਈਏ ਕਰਾ ਦੀ ਤੇ ਫਿਰ ਚੱਲਦੇ ਆਂ। ਲੈ ਵੀ ਚਲਾ ਤਾ ਕਰਾ ਕੰਪਿਊਟਰ ਕਰਤ ਕੇ ਸਿਸਟਮ।
ਫਲਾਨੇ ਫਲਾਨੇ ਪਿੰਡ 'ਚ ਫਲਾਨੀ ਗੱਲਬਾਤ ਹੋ ਗਈ ਤੇ ਫਲਾਨੀ ਦੱਸਦੀ ਸੀ ਮੈਨੂੰ ਤੇ ਫਲਾਨਾ ਨਹੀਂ ਪਤਾ ਨਹੀਂ ਕੀ ਹੋ ਗਿਆ।
ਆ ਇਹਦੀਆਂ ਬੁੜੀਆਂ ਵਾਲੀਆਂ ਗੱਲਾਂ ਸੁਣ ਲਓ,
ਵਾਹਿਗੁਰੂ ਵਾਹਿਗੁਰੂ, ਨਹੀਂ ਕਿਸੇ ਨੂੰ ਦੱਸੀ ਨਾ।
ਬੁੜੀਆਂ ਦੇ ਕੰਮ ਨੇ
ਹਾਂ, ਨਾ ਤਾਂ ਐ ਪਤਾ ਹੁੰਦਾ ਪਿੰਡ ਕਿਹੜਾ, ਨਾ ਐ ਪਤਾ ਹੁੰਦਾ ਵੀ ਭੈਣ ਨਾਲ ਗੱਲ ਦੱਸੀ ਕਿ ਨਹੀਂ।
ਬਾਪ ਭਕਾਈ ਮਾਰਨੀ ਆ।
ਹਾਂ ਨਹੀਂ ਭੈਣੇ, ਫਲਾਨੇ ਪਿੰਡ ਦੀ ਗੱਲ ਆ, ਫਲਾਨੀ ਦੱਸਦੀ ਸੀ, ਫਲਾਨੀਆਂ ਦਾ ਫਲਾਨਾ, ਫਲਾਨੇ ਨੂੰ ਫਲਾਨਾ ਕੁਛ ਹੋ ਗਿਆ। ਲਾ ਨਹੀਂ ਭੈਣੇ, ਤੈਨੂੰ ਕਿਹਨੇ ਦੱਸਿਆ?
ਫਲਾਨਾ ਵਾਲਾ ਆਉਂਦਾ
ਨਹੀਂ ਮੈਨੂੰ ਫਲਾਨੀ ਨੇ। ਵਾਹਿਗੁਰੂ ਵਾਹਿਗੁਰੂ, ਨਹੀਂ ਭੈਣੇ ਕੀ ਜ਼ਮਾਨਾ ਆ ਗਿਆ। ਨਾ ਹੈ ਪਤਾ ਭੈਣ ਨੇ ਗੱਲ ਕਿੱਥੋਂ ਦੀ,
ਜਾਣੀ ਕੋਈ ਰਾਹ ਫੇਰ ਹੀ ਪਾਉਂਦੇ
ਨਾ ਤਾਂ ਐ ਪਤਾ ਗੱਲ ਕਿੱਥੋਂ ਦੀ, ਨਾ ਐ ਪਤਾ ਹੋਇਆ ਕੀ ਆ, ਨਾ ਐ ਪਤਾ ਦੱਸਿਆ ਕਿਹਨੇ, ਨਾ ਐ ਪਤਾ ਹੋਇਆ ਕਿਹਦੇ ਨਾਲ।
ਆ। ਇਹਦਾ ਦਾਲ ਰੋਟੀ ਵਾਲਾ ਕੰਮ ਹੋ ਗਿਆ, ਨਾ ਉਹਨੂੰ ਵੱਧ ਪਾਉਂਦੇ ਨੇ ਨਾ ਮੇਰੇ ਘੱਟ ਪਾਉਂਦੇ ਨੇ, ਬਾ ਵਿੱਚ ਵਿਚਾਲੇ ਛੱਡ ਦਿੰਦੇ ਨੇ ਕਹਾਣੀ। ਨਾ ਉਹਨੂੰ ਉਧਰਲੇ ਰਾਹ ਪਾਉਂਦੇ ਨੇ, ਨਾ ਉਹਨੂੰ ਉਧਰਲੇ ਰਾਹ ਪਾਉਂਦੇ ਨੇ।
ਜਿਹੜਾ ਕਿਸੇ ਨੇ ਅਚਾਰ ਪਾਇਆ, ਕਹਿੰਦਾ ਮਿੱਠੀਆਂ ਮਿਰਚਾਂ ਦਾ ਕੰਮ, ਨਾਲੇ ਮਿਰਚ ਪਾਈ, ਨਾਲੇ ਕਹਿੰਦਾ ਮਿੱਠਾ ਪਾ ਲਿਆ, ਮਿੱਠੀਆਂ ਮਿਰਚਾਂ ਦਾ ਅਚਾਰ।
ਹਾਂ, ਤੇ ਇਹ ਮੁੰਡੇ ਨੇ ਕਹਿੰਦੇ ਕੰਮ ਬਹੁਤ ਕਰਿਆ ਅੱਜ, ਬਾਹਲਾ ਕੰਮ ਕਰਿਆ ਮੁੰਡੇ ਨੇ, ਵੱਟਾਂ ਸਾਰੀਆਂ ਸੱਲਦੀਆਂ
ਹਰ ਹਰ ਕਹੀ ਪਤਾ ਕਿੱਥੋਂ ਲਿਆਂਦੀ ਸੀ ਇਹ?
ਜਿੱਥੋਂ ਸਾਡੇ ਵਾਲੀਆਂ ਆਈਆਂ ਹੋਈਆਂ।
ਆ।
ਉਹ ਦੇਖ ਲੈ ਆ।
ਲੈ ਤੇ ਇੱਧਰ ਲੱਗੀ ਜਾਂਦਾ ਬੱਟਾਂ ਨੂੰ
ਪਹੀ ਬਣੀ ਜਾਂਦੀ ਆ ਪਹੀ।
ਪਹੀ ਬਣ ਰਹੀ ਆ। ਓਕੇ, ਪਿਛਲੇ ਸਾਲ ਵੀ ਨਹੀਂ, ਪਿਛਲੇ ਸਾਲ ਬਣਾਈ ਨਹੀਂ ਆਪਾਂ ਹਨਾ, ਬਣਾਈ ਕਿੱਥੋਂ ਸੀ?
ਬਣਾਈ ਸੀ ਮੀਂਹ ਪੈਂਦੇ ਚ
ਇੰਨਾ ਇੰਨੀ ਰੀਝ ਨਹੀਂ ਲਾਈ ਸੀ ਪਰ ਆਪਾਂ ਪਿਛਲੇ ਸਾਲ ਆ ਇੱਕ ਹੀ ਪੂਰੀ ਰੀਝ ਲੱਗੀ ਵੀ ਆ ਪਹੀ ਜੇ।
ਰੀਝ ਲਾਈ ਆਪਣਾ। ਰੀਝ ਮੈਨੂੰ ਪਤਾ ਨਾ ਕਿਉਂ ਲੱਗਦੀ ਆ, ਇਹ ਸਾਲੇ ਡੱਕਾ ਲਪੇਟ ਕੇ ਖਾਧਾ ਹੁੰਦਾ ਉਹ ਦੱਸਦੀ ਆ। ਆਹ ਦੇਖ ਲੈ ਇੱਕ ਹਿੱਲਿਆ,
ਐ ਜਿਹੀਆਂ ਗੱਲਾਂ ਸੁਣਨ ਨੂੰ ਮਿਲਿਆ ਕਰਨਗੀਆਂ ਤੁਹਾਨੂੰ ਜੇ ਵੀਡੀਓ ਦੇਖਿਆ ਕਰੋਗੇ ਡੇਲੀ।
ਆਹ ਦੇਖ ਲੈ ਇੱਧਰ ਹਿੱਲਿਆ ਵਾ ਭਾਵੇਂ ਨਾ ਕੰਪਿਊਟਰ ਕਰਾਹ ਨੂੰ ਚੜਿਆ ਫਿਰਦਾ ਵਾ, ਪਤਾ ਹੀ ਨੀ ਲੱਗਦਾ ਵੀ ਖਾਧਾ ਕੀ ਇਹਦਾ। ਦੇਖਿਆ ਕਦੇ
ਇਹ ਜੇ ਬਾਈ ਜੀ ਕੋਈ ਗੁੱਸੇ ਗਿੱਲੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਕਿ ਤੁਸੀਂ ਕਹੋਗੇ ਵੱਡਿਆਂ ਨੂੰ ਐਂ ਬੋਲਦੇ, ਸਾਡਾ ਇੱਥੇ ਸਾਰਾ ਕੁਝ ਇੱਕ ਬਰਾਬਰ ਹੀ ਆ
ਆਹ ਕੰਪਿਊਟਰ ਕਰਾਹ ਇੱਧਰ
ਕਿ ਨਹੀਂ ਵੀ? ਸਾਡਾ ਸਾਰਾ ਇੱਕ ਬਰਾਬਰ ਹੀ ਹੈ ਇੱਥੇ, ਐਵੇਂ ਗੁੱਸਾ ਕਰੀ ਜਾਓ ਬਿਨਾਂ ਗੱਲ ਤੋਂ ਕਿ ਨਹੀਂ ਵੀ?
ਲੰਘ ਗਿਆ ਇਹ ਗੱਲ ਆ, ਜੇ ਲੰਘ ਗਿਆ ਥੱਲੇ ਦੀ ਇਹਨੂੰ ਤਾਂ ਲੈਵਲ ਕਰ ਦੂ ਤੇਰਾ।
ਝਰੀਟਾਂ ਮਾਰ ਦੂ ਸਾਰੇ ਤੇ, ਛਿੱਲ ਕੇ ਧਰ ਦੂਜੇ ਮੂੰਹ ਤੇ ਮੁੜੀ ਗਿਆ ਫਿਰ ਪੈਸਾ ਛਿੱਲ ਦੂ ਸਾਰਾ, ਜੇ ਸਿੱਧੇ ਮੂੜੀ ਗਿਆ ਫਿਰ ਮੂਹਰੋਂ ਛਿੱਲ ਦੂ ਸਾਰਾ।
ਤੜਕੇ ਨੂੰ ਆਇਆ ਉੱਠ ਜਿਵੇਂ ਭਾਵੇਂ ਪੁਰਾਣਾ ਦਰਵਾਜ਼ਾ, ਪੁਰਾਣਾ ਦਰਵਾਜ਼ਾ ਨਹੀਂ ਖੋਲਦਾ ਹੁੰਦਾ ਚਰ ਐ ਉੱਠੂ।
ਤੇ ਚਲੋ ਫਿਰ ਹੁਣ ਤੁਹਾਨੂੰ ਮਿਲਦੇ ਆਪਾਂ ਜੋ ਵੀ ਅਗਲਾ ਪ੍ਰੋਸੈਸ ਹੋਊ।
ਜੋੜ ਲਾ ਜੋੜ ਲਾਵਾਂਗੇ, ਜੋੜ ਲਾਵਾਂਗੇ ਮੋਟਰ ਤੇ, ਉਹ ਉੱਥੇ ਉਹਦੇ ਲਾਉਣਾ ਦੂਜੇ
ਕਿਹੜੀ ਤੇ? ਅੰਬ ਵਾਲੀ ਤੇ
ਆੜੂ ਵਾਲੀ ਤੇ, ਜਿੱਥੇ ਲੱਗਿਆ ਆੜੂ ਅੰਬ ਵਹੀ ਚਲੇਗਾ ਬੰਬ ਵਹੀ ਫਾੜੂ।
ਤੇ ਅੰਬ। ਦੇਖੋ ਬਾਈ ਸੇਵਾਦਾਰ ਪਾਣੀ ਡੋਲੀ ਜਾਂਦਾ, ਦੂਸਰਾ ਮਗਰ ਆਉਂਦਾ ਇੱਕ ਵੱਡਾ ਸੇਵਾਦਾਰ ਕੱਟੜ ਹੈ। ਹਾਂ ਗਰਮੀ ਬਹੁਤ ਹੈ, ਹੈ ਤਾਂ ਛਿਆਲੀ ਸੰਤਾਲੀ ਡਿਗਰੀ ਤੇ ਜਾਣਾ ਹੈ। ਤਰਤਾਲੀ ਸੰਤਾਲੀ, ਬੱਲਾ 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 ਬੱਲਾ, ਸੰਤਾਲੀ ਡਿਗਰੀ ਕਹਿੰਦੇ ਮੇਰੇ ਵੀਰੋ, ਅੱਗ ਪੈਂਦੀ ਐ। ਤੇ ਚਲੋ ਫਿਰ ਹੁਣ ਆਪਾਂ ਘਰ ਨੂੰ ਚੱਲਦੇ ਆ। ਪੰਚਾਇਤੀ ਚ ਆ ਪਾਣੀ ਢੋਲ ਚ ਵੱਧ ਸੀਗਾ ਕਿ ਉੱਥੇ ਆਪਾਂ ਕੰਮ ਕਰਨ ਗਏ ਸੀ ਉਹਦਾ ਨੱਕੇ ਦਾ, ਤੇ ਉੱਥੇ ਪਾਣੀ ਬਚ ਗਿਆ ਢੋਲ ਚ, ਆਪਾਂ ਘਰੋਂ ਹੀ ਭਰ ਕੇ ਲੈ ਗਏ ਤੇ ਉੱਥੇ ਪਾਣੀ ਪੂਣੀ ਦਾ ਔਖਾ ਹੋ ਜਾਂਦਾ ਫਿਰ। ਤੇ ਆਪਾਂ ਹੁਣ ਘਰੇ ਚੱਲ ਕੇ ਉਦੋਂ ਨੂੰ ਢੋਲ ਚੋਂ ਪਾਣੀ ਡੋਲਣਾ ਸਾਰਾ ਘਰੇ ਜਾਣ ਵੇਲੇ ਨੂੰ, ਫਿਰ ਲਾਉਣਾ ਔਖਾ ਹੋ ਜਾਂਦਾ ਜੇ ਢੋਲ ਚ ਪਾਣੀ ਪਿਆ ਰਿਹਾ ਨਾ ਉਵੇਂ, ਤਾਂ ਕਰਕੇ ਹੁਣ ਡੋਲੀ ਜਾਂਦੇ ਆ ਤੇ ਘਰੇ ਚੱਲ ਕੇ ਸਮਾਨ ਲਾ ਦਾਂਗੇ ਫਿਰ ਸਾਰਾ ਇੱਥੋਂ। ਚਲੋ ਫਿਰ ਮਿਲਦੇ ਆ ਤੁਹਾਨੂੰ ਅੱਗੇ। ਦੇਖੋ ਸਨੇਕ ਹਿੰਦੁਸਤਾਨ, ਹਿੰਦੁਸਤਾਨ ਕਹੇ ਜਿਹਾ ਬਣਾਇਆ ਪਿਆ, ਸਾਰਾ ਕੁਝ ਹੀ ਬਦਲਿਆ ਪਿਆ ਟਰੈਕਟਰ ਦਾ। ਇਹ ਹੁੰਦਾ ਸ਼ੌਂਕ। ਸਲਾਂਸਰ ਵੀ ਦੋ ਨੇ, ਬੂਫਰਾਂ ਬਾਫਰਾਂ ਵਾਲਿਆਂ ਤੇ ਪੂਰੀਆਂ ਸਟੀਲ ਦੀਆਂ ਉਹ ਲਾਈਆਂ ਹੋਈਆਂ ਨੇ। ਤਕੜਾ ਕੰਮ ਕਰਿਆ ਹੋਇਆ ਯਾਰ ਪੂਰਾ। ਜਾਣੀ ਇਹ ਮੁੰਡੇ ਸਬੀਲ ਲਾਉਣ ਲਾਉਣੀ ਇਹਨਾਂ ਨੇ ਕੱਲ ਨੂੰ, ਸਾਨੂੰ ਸਮਾਨ ਸਮੂਨ ਇਕੱਠਾ ਕਰਦੇ ਨੇ, ਇੱਥੇ ਲੱਗਦੀ ਹੁੰਦੀ ਹੈ ਸਬੀਲ ਆਏ ਸਾਲ ਤੇ ਠੰਡੇ ਦੀ ਸਬੀਲ। ਇਹ ਬੰਦੇ ਲਿਹਾਜ਼ ਚ ਹੀ ਨੇ ਇਹ। ਦੇਖੋ ਕਿੰਨਾ ਤਕੜਾ ਟਰੈਕਟਰ ਬਣਾਇਆ ਹੋਇਆ ਪੂਰਾ, ਪਤਾ ਲੱਗਦਾ ਨਾ ਕੱਲੀ ਕੱਲੀ ਚੀਜ਼ ਦਾ। ਸਟੀਅਰਿੰਗ ਸਟੂਰਿੰਗ ਦੇਖੋ ਤੁਸੀਂ, ਲਾਈਟਾਂ ਦੇਖੋ। ਹਿੰਦੁਸਤਾਨ ਆ ਇਹ ਪੁਰਾਣਾ। ਜੂ ਮੈਂ ਕਿਹਾ ਕਿੱਥੇ ਦਾ ਇਹ ਦੇਖ ਲਾ, ਊਂ ਖੜਾ ਹੋਣਾ ਸੀ, ਜੂਨ ਬਦਲਤੀ ਟਰੈਕਟਰ ਦੀ ਨਾ, ਦੇਖ ਲਾ ਹਿੰਦੁਸਤਾਨ।
ਹੁਣ ਆਪਾਂ ਇਹਦੇ ਸਿਨੇਮੈਟਿਕ ਬਣਾਉਣੇ ਆ, ਤੁਹਾਨੂੰ ਉਹ ਦਿਖਾਉਣੇ ਆ। ਆ ਇੱਧਰ ਮੋਟਰ ਦਾ ਸਿਆਪਾ ਛਿੜ ਗਿਆ।